ਸੰਜੇ ਸਿੰਘ ਜੀ ਬਾਹਰ ਆ ਗਏ ਨੇ, ਜਿਹਦੇ ਵਿੱਚ ਕੋਈ ਅੱਜ ਤੱਕ ਇਹ ਨਹੀਂ ਪਤਾ ਲੱਗਾ ਕਿ ਪੈਸਾ ਕਿੱਥੋਂ ਆਇਆ ਤੇ ਕਿੱਥੇ ਗਿਆ। ਉਹਦੇ ਵਿੱਚ ਫੜ ਕੇ ਜਿਹੜੇ ਸਾਡੇ ਜੋ ਦੇਸ਼ ਦੇ ਇਤਿਹਾਸ ਵਿੱਚ ਕਦੀ ਹੋਇਆ ਹੋਊਗਾ, ਕਿਸੇ ਵੀ ਗੱਲ ਕਰਨ ਦਾ ਅਧਿਕਾਰ ਨਹੀਂ ਹੋਊਗਾ। ਅੱਜ 14 ਅਪ੍ਰੈਲ ਹੈ। 1841 ਵਿੱਚ ਜਦੋਂ ਬਾਬਾ ਭੀਮ ਰਾਓ ਜੀ ਅੰਬੇਦਕਰ ਜੀ ਨੇ ਜਨਮ ਲਿਆ, ਉਹਨਾਂ ਨੇ ਜਿਸ ਸਥਿਤੀਆਂ ਦੇ ਵਿੱਚ ਆਪਣੀ ਜ਼ਿੰਦਗੀ ਗੁਜ਼ਾਰੀ, ਲੇਕਿਨ ਦੁਨੀਆ ਦੀਆਂ ਟੌਪ ਯੂਨੀਵਰਸਿਟੀਆਂ ਦੇ ਵਿੱਚੋਂ ਉਹਨਾਂ ਨੇ ਪੜ੍ਹਾਈ ਹਾਸਲ ਕਰਕੇ ਜਜ਼ਬਾ ਉਹਨਾਂ ਨੂੰ ਸੀ ਕਿ ਦੇਸ਼ ਦੇ ਦੱਬੇ ਕੁਚਲੇ ਲੋਕ ਜਿਹੜੇ ਆ, ਉਹਨਾਂ ਨੂੰ ਬਰਾਬਰ ਦਾ ਅਧਿਕਾਰ ਦੇਣਾ।
ਕਾਨੂੰਨ ਬਣਦਾ ਸੀ, ਉਹ ਸੰਵਿਧਾਨ ਲਿਖਿਆ, ਪਰ ਕਿਸੇ ਤਰੀਕੇ ਦੇ ਨਾਲ ਬਚਣਾ ਨਹੀਂ ਚਾਹੁੰਦੇ ਸੀਗੇ। ਉਹਨਾਂ ਨੂੰ ਠੀਕ ਨਹੀਂ ਲੱਗਾ। ਉਹਨਾਂ ਨੇ ਜਿਹੜਾ ਇਹ ਕਾਨੂੰਨ ਪਾਸ ਕਰਾਉਣਾ ਸੀ, ਹਿੰਦੂ ਕੋਡ ਬਿੱਲ, ਉਹ ਸੰਸਦ ਵਿੱਚ ਪਾਸ ਨਹੀਂ ਹੋਇਆ। ਇਸ ਤੋਂ ਦੁਖੀ ਹੋ ਕੇ ਉਹਨਾਂ ਨੇ ਆਪਣੇ ਕਾਨੂੰਨ ਮੰਤਰੀ ਦੇ ਅਹੁਦੇ ਤੋਂ, ਪਦ ਤੋਂ ਅਸਤੀਫਾ ਦੇ ਦਿੱਤਾ ਸਨ 1951 ਵਿੱਚ, 56 ਵਿੱਚ।
ਮੇਰੇ ਸਤਿਕਾਰਯੋਗ ਵੀਰ, ਛੋਟੇ ਬੱਚੇ, ਜਿਨ੍ਹਾਂ ਦੀ ਕਿ ਮੈਂ ਦਿਲ ਤੋਂ, ਤਹਿ ਦਿਲ ਤੋਂ ਇੱਜ਼ਤ ਕਰਦੀ ਹੈਗੀ ਆ, ਆਪਣਾ ਬਹੁਤ ਕੀਮਤੀ ਸਮਾਂ ਕੱਢ ਕੇ ਅਸੀਂ ਬੀਜੇਪੀ ਸਰਕਾਰ, ਸਪੈਸ਼ਲੀ ਮੋਦੀ ਜੀ ਦੇ ਅਗੇਂਸਟ ਅੱਜ ਇਕੱਠੀ ਆਵਾਜ਼ ਚੁੱਕਣ ਲਈ ਇੱਥੇ ਇਕੱਠੇ ਹੋਏ ਹੈਗੇ ਆ। ਅੱਜ ਦੇ ਇਸ ਧਰਨੇ ਦਾ ਮੇਨ ਮਕਸਦ ਹੈ ਕਿ ਅਸੀਂ ਸਾਰੇ ਭਾਰਤ ਦੇ ਲੋਕ ਭਾਰਤ ਨੂੰ ਇੱਕ
ਅਗਲੇ ਬੁਲਾਰੇ ਜਗਜੀਤ ਸਿੰਘ ਬਿੱਟੂ, ਚੇਅਰਮੈਨ ਮਾਰਕੀਟ ਕਮੇਟੀ ਕਪੂਰਥਲਾ ਨੂੰ ਬੇਨਤੀ ਕਰਾਂਗਾ, ਉਹ ਮਾਈਕ ਤੇ ਆਉਣ, 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ। ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭੀਮ ਰਾਓ ਅੰਬੇਦਕਰ।
ਤੁਹਾਡਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਖਾਲਸਾ।
ਖਾਲਸਾ ਸਾਹਿਬ, ਅੱਜ ਜਿਹੜਾ ਵਾ ਤੁਸੀਂ ਡਾਕਟਰ ਭੀਮ ਰਾਓ ਅੰਬੇਡਕਰ ਦੀ ਜਯੰਤੀ ਦੇ ਉੱਤੇ ਇੱਕ ਧਰਨਾ ਪ੍ਰਦਰਸ਼ਨ ਕੀਤਾ, ਕਿਉਂ ਕੀਤਾ ਵਾ?
ਅੱਜ ਜੀ ਅਸੀਂ ਧਰਨਾ ਪ੍ਰਦਰਸ਼ਨ ਇਸ ਕਰਕੇ ਕੀਤਾ ਕਿ ਜਿਹੜਾ ਮੋਦੀ ਜਿਹਦੀਆਂ ਧੱਕੇਸ਼ਾਹੀਆਂ, ਕਿਉਂਕਿ ਬਾਬਾ ਅੰਬੇਦਕਰ ਜੀ ਦੇ ਜਯੰਤੀ ਵੀ ਅੱਜ, ਉਹ ਮੈਂ ਵਧਾਈ ਵੀ ਦਿੰਦਾ, ਪਰ ਉਹਨਾਂ ਨੇ ਜਿਹੜੀਆਂ ਸਾਨੂੰ ਸਿੱਖਿਆ ਦਿੱਤੀਆਂ ਸੀ, ਮੋਦੀ ਨੇ ਉਹਨਾਂ ਨੂੰ ਸਾਰਿਆਂ ਨੂੰ ਛਿੱਕੇ ਟੰਗ ਕੇ ਉਹ ਸਾਰਾ ਹੀ ਅੱਜ ਕੇਜਰੀਵਾਲ ਜਿਹੜਾ ਕਿ ਇੱਥੇ ਜੋ ਵੀ ਉੱਭਰਨਾ ਚਾਹੁੰਦਾ ਜਾਂ ਉਹਨੂੰ ਇਹਦਾ ਡਰ ਪੈ ਗਿਆ ਕਿ ਅਰਵਿੰਦ ਕੇਜਰੀਵਾਲ ਜੀ ਆਉਣ ਵਾਲੇ ਸਮੇਂ 'ਚ ਪ੍ਰਧਾਨ ਮੰਤਰੀ ਬਣ ਰਹੇ ਆ, ਤੇ ਉਹਨੂੰ ਇੱਕ ਡਰ ਦੇ ਕਰਕੇ ਹੀ ਅੱਜ ਤੁਸੀਂ ਅੱਜ ਤੱਕ ਦੇਖਿਆ ਕਦੇ ਕੋਈ ਸੀਐਮ ਅੰਦਰ ਜਾਂਦਾ? ਉਹਨਾਂ ਨੂੰ ਸਲਾਖਾਂ ਪਿੱਛੇ ਕਰਤਾ ਕਿ ਝੂਠੇ ਪਰਚੇ ਕਰਕੇ।
ਖਾਲਸਾ ਜੀ, ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਹਾੜੇ ਦੇ ਉੱਤੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇਹ ਸੰਦੇਸ਼ਾ ਦਊਂਗਾ ਕਿ ਜੋ ਭੀਮ ਰਾਓ ਅੰਬੇਦਕਰ ਜੀ ਨੇ, ਉਹਨਾਂ ਨੇ ਚੰਗੇ ਕਾਨੂੰਨ, ਚੰਗੀ ਵਿਵਸਥਾ, ਚੰਗੀ ਸੇਧ, ਜਾਤ ਪਾਤ ਨੂੰ ਛੱਡ ਕੇ, ਧਰਮਾਂ ਨੂੰ ਛੱਡ ਕੇ, ਇੱਕ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਭਾਈ ਭਾਈ, ਅਸੀਂ ਸਾਰੇ ਇੱਕ ਆ, ਸਾਰੇ ਇਕੱਠੇ ਰਹਿਣਾ ਚਾਹੀਦਾ, ਨਾ ਕਿ ਜਾਤਾਂ ਪਾਤਾਂ 'ਚ ਵੰਡ ਕੇ ਸਾਨੂੰ। ਜਿਹੜੀ ਮੋਦੀ ਸਰਕਾਰ ਆ, ਉਹ ਤੁਹਾਨੂੰ ਪਤਾ ਹੀ ਆ ਕਿੱਦਾਂ ਜਾਤਾਂ ਪਾਤਾਂ 'ਚ ਵੰਡ ਕੇ ਸਰਕਾਰਾਂ ਅੱਗੇ ਬਣ ਗਈਆਂ। ਅੱਜ ਮੈਂ ਸਭ ਨੂੰ ਬੇਨਤੀ ਇਹੀ ਕਰੂੰਗਾ ਕਿ ਤੁਸੀਂ ਸਾਰੇ ਹੀ ਇੱਕ ਹੋ ਕੇ ਮੋਦੀ ਦੇ ਐਂਟੀ ਵੋਟ ਪਾਓ। ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਤੇ ਤਾਂ ਵੋਟਾਂ ਨਾਲ ਹੀ ਆਪਾਂ ਉਹਨਾਂ ਨੂੰ ਬਣਾ ਸਕਦੇ ਹਾਂ। ਜੇ ਆਪਾਂ ਇਹਨਾਂ ਦੀ ਧੱਕੇਸ਼ਾਹੀ ਨੂੰ ਅੱਜ ਰੋਕਿਆ ਨਾ ਮੋਦੀ ਦਿਆਂ ਨੂੰ, ਆਉਣ ਵਾਲੇ ਸਮੇਂ 'ਚ ਦੇਸ਼ ਲਈ ਖਤਰਾ ਬਣ ਜਾਊਗਾ। ਇਹ ਬਹੁਤ ਹੀ ਇੱਕ ਖਤਰਨਾਕ ਮੋੜ ਤੇ ਦੇਸ਼ ਖੜ੍ਹਾ, ਇਹਨੂੰ ਬਚਾਉਣ ਲਈ ਇੱਕ ਵੋਟ ਦਾ ਆਪਣੇ ਕੋਲ ਅਧਿਕਾਰ ਆ। ਵੋਟ ਨੂੰ ਠੀਕ ਤਰੀਕੇ ਨਾਲ, ਠੀਕ ਢੰਗ ਨਾਲ ਉਹਨੂੰ ਅਪਣਾਓ ਤੇ ਬੰਦਾ ਚੁਣ ਕੇ ਸਹੀ ਵੋਟਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।